ਅੱਜ ਦੇ ਅਕਾਲੀ ਦਲ ਨੂੰ ਕੋਸਿਆ ਜਾਂਦਾ, ਮਾਫ ਕਰਨਾ, ਪਰ 1920 ਵਾਲੇ ਅਕਾਲੀ ਦਲ ਨੂੰ ਯਾਦ ਕੀਤਾ ਜਾ ਰਿਹਾ। ਕਿੱਦਾਂ ਉਹ ਸੰਸਥਾਵਾਂ ਸਾਡੀਆਂ ਮੁੜ ਕੰਮ ਦੇ ਵਿੱਚ, 1920 ਵਾਲਾ ਅਕਾਲੀ ਦਲ ਹੋਵੇ, ਉਹ ਐਸਜੀਪੀਸੀ ਹੋਵੇ, ਉਹ ਸਾਡੇ ਪ੍ਰਚਾਰਕ ਹੋਣ, ਸੰਤਾਂ ਵਾਲੇ ਬੋਲ ਹੋਣ, ਸੰਤਾਂ ਵਾਲੇ ਕਿਰਦਾਰ ਹੋਣ।
ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ ਜੀ, ਤੁਹਾਨੂੰ ਪਤਾ ਹੀ ਹੈ ਵੀ ਕਿੰਨੀਆਂ ਕੁਰਬਾਨੀਆਂ ਨਾਲ ਬਣਿਆ ਅਕਾਲੀ ਦਲ, ਕਿੰਨਾ ਵੱਡਾ ਸੰਘਰਸ਼ ਹੋਇਆ ਤੇ ਅਕਾਲੀ ਦਲ ਹੋਂਦ ਚ ਆਇਆ ਤੇ ਕਿੱਡਾ ਰੁਤਬਾ ਸੀ ਅਕਾਲੀ ਦਲ ਦਾ। ਜਦੋਂ ਕੋਈ ਕਹਿੰਦਾ ਸੀ ਨਾ ਮੈਂ ਅਕਾਲੀ ਹਾਂ ਤੇ ਬੜੇ ਮਾਣ ਮਹਿਸੂਸ ਹੁੰਦਾ ਸੀ। ਪਿੰਡਾਂ ਦੇ ਵਿੱਚ ਅੱਜ ਵੀ ਤੁਸੀਂ ਜਾਓ, ਪੁਰਾਣੇ ਬਜ਼ੁਰਗ ਤੁਸੀਂ ਵਿਚਰਦੇ ਹੋ, ਉਹ ਕਹਿੰਦੇ ਅਸੀਂ ਅਕਾਲੀ ਹਾਂ ਜੀ।
ਬਿਲਕੁਲ, ਹਾਂ।
ਉਹ ਭਾਵੇਂ ਬਾਦਲ 100 ਮਾੜੇ ਹੋ ਗਏ ਨੇ, ਅੱਜ ਵੀ ਉਹ ਅਕਾਲੀ ਨੇ ਤੇ ਉਹ ਅਕਾਲੀ ਦਲ ਨੂੰ ਤੇ ਉਸ ਤੱਕੜੀ ਨੂੰ ਵੋਟ ਪਾਉਂਦੇ ਨੇ, ਕਿਸੇ ਦੇ ਮੂੰਹ ਨੂੰ ਵੋਟ ਨਹੀਂ ਪਾਉਂਦੇ।
ਬਿਲਕੁਲ, ਉਹ ਤੇ 1920 ਵਾਲਾ ਅਕਾਲੀ ਦਲ ਤੇ ਅਕਾਲੀ ਅਕਾਲੀ ਸ਼ਬਦ ਨੂੰ, ਉਹ ਸੋਚ ਨੂੰ, ਉਹ ਸਿਧਾਂਤ ਵਾਲੇ ਪਾਸੇ ਤੁਰਦੇ ਆ ਨਾ।
ਉਹਨੂੰ ਦੇਖਦੇ ਆ। ਅਕਾਲੀ ਸੋਚ ਨੂੰ, ਹਾਂ, ਹੁਣ ਉਹ ਸੋਚ ਵੀ ਖਤਮ ਹੋ ਗਈ, ਉਹ ਸਿਧਾਂਤ ਵੀ ਰੁਲ ਗਿਆ ਤੇ ਉੱਥੇ ਬੈਠੇ ਹੋਏ ਬੰਦੇ ਅਕਾਲੀ ਨਹੀਂ ਰਹਿ ਗਏ, ਉਹ ਅਕਾਲੀ ਹੋ ਗਏ ਬਸ ਨਾਰਮਲ ਇੱਕ ਨਾਂ ਉਹਨਾਂ ਨੇ ਮਗਰ ਰੱਖਿਆ ਹੋਇਆ ਅਕਾਲੀ, ਪਰ ਉਹ ਅਕਾਲੀਆਂ ਵਾਲਾ ਕਨਸੈਪਟ, ਅਕਾਲੀਆਂ ਵਾਲਾ ਸਿਧਾਂਤ, ਅਕਾਲੀ ਵਾਲੀ ਮਰਿਆਦਾ, ਅਕਾਲੀ ਵਾਲਾ ਜੀਵਨ ਨਹੀਂ ਹੈਗਾ। ਅਕਾਲੀ ਸ਼ਬਦ ਬਹੁਤ ਉੱਚਾ ਵਾ ਜੀ। ਅਕਾਲੀ ਸ਼ਬਦ ਦਾ ਮਤਲਬ ਅਕਾਲ ਪੁਰਖ ਨੂੰ ਮੰਨਣ ਵਾਲਾ, ਅਕਾਲ ਪੁਰਖ ਦੀ ਹੋਂਦ ਦੇ ਵਿੱਚ ਰਹਿਣ ਵਾਲਾ, ਸਿਧਾਂਤਾਂ ਤੇ ਰਹਿਣ ਵਾਲਾ। ਅੱਜ ਸਿਰਾਂ ਮੁੰਨੇ, ਦਾੜ੍ਹੀਆਂ ਮੁੰਨੇ ਦਾ ਅਕਾਲੀ ਨੇ, ਪ੍ਰਧਾਨ ਨੇ।